ਹਾਂਜੀ ਦੋਸਤੋ, ਤੁਸੀਂ ਵੀਡੀਓ ਦੇ ਵਿੱਚ ਇੱਕ ਧੂੰਆਂ ਜਿਹਾ ਵੇਖ ਰਹੇ ਹੋਵੋਗੇ ਸਾਈਡਾਂ ਦੇ ਉੱਤੇ। ਇਹ ਧੂੰਆਂ ਨਹੀਂ, ਇਹ ਇੱਕ ਜਿਹੜਾ ਜਾਨਲੇਵਾ ਮੀਥੇਨ ਗੈਸ ਕਹਿ ਦਿੰਨੇ ਆਪਾਂ, ਉਹਦੇ ਕਰਕੇ ਧੁੰਦ ਬਣੀ ਹੋਈ ਹੈ। ਜਿਹੜੇ ਕੱਦੂ ਵਾਲੇ ਵਾਹਣਾਂ 'ਚ ਆਪਾਂ ਝੋਨੇ 'ਚ ਪਾਣੀ ਆ, ਜਿਵੇਂ ਖਾਦਾਂ ਪਾ ਦਿੰਨੇ ਆ, ਉਹਦਾ ਬਾਸ਼ਪੀਕਰਨ ਕਰਕੇ ਆ ਜਿਹੜਾ ਇਹ ਬਣੀ ਆ, ਜਿਹਦੇ ਕਾਰਨ ਕਰਕੇ ਆ ਜਿਹੜੀ ਬਾਰਿਸ਼ ਨੂੰ ਇਹ ਥੱਲੇ ਨਹੀਂ ਡਿੱਗਣ ਦੀ, ਜਾਣੀ ਕਿ ਮੀਂਹ ਨਹੀਂ ਪੈ ਰਿਹਾ। ਇਹਦੇ ਮੁਕਾਬਲੇ ਦੇ ਵਿੱਚ ਖੁਸ਼ਕ ਇਲਾਕਿਆਂ ਦੇ ਵਿੱਚ ਆ ਜਿਹੜਾ ਉੱਥੇ ਰੋਜ਼ ਮੀਂਹ ਪੈ ਰਿਹਾ। ਆਕਸੀਜਨ ਦਾ ਜਿਹੜਾ ਲੈਵਲ ਆ ਬਹੁਤ ਡਾਊਨ ਆ। ਤਾਪਮਾਨ 36 ਡਿਗਰੀ ਤੋਂ ਲੈ ਕੇ 50 ਡਿਗਰੀ ਤੋਂ ਵੀ ਵੱਧ ਆ ਜਿਹੜਾ ਮਹਿਸੂਸ ਹੋ ਰਿਹਾ। ਤੇ ਬਾਕੀ ਜਿਹੜੇ ਆਪਾਂ ਕਹਿ ਲਈਏ ਪਿੱਪਲ ਬੋਹੜ ਹੋ ਗਿਆ, ਪਿਲਕਣਾਂ ਹੋ ਗਈਆਂ, ਜਿਹੜੇ ਆਪਣੇ ਵਿਰਾਸਤੀ ਦਰਖਤ ਨੇ, ਆਪਾਂ ਇਹਨੂੰ ਛੱਡਿਆ ਕਿਤੇ ਨਹੀਂਗਾ। ਤੇ ਕੁਝ ਮਿਲਾ ਕੇ ਕਹਿ ਲਈਏ ਵੀ ਆਪਾਂ ਨੂੰ ਇੱਕ ਏਸੀ ਦਾ ਹੀ ਆ ਜਿਹੜਾ ਸਹਾਰਾ ਚਾਹੀਦਾ, ਉਹਦੇ ਲਈ ਆ ਜਿਹੜੀ ਬਿਜਲੀ ਚਾਹੀਦੀ ਆ। ਇਹ ਤਾਂ ਪੰਜਾਬ ਨੇ ਕਿਆਮਤ ਤੋਂ ਬਾਅਦ ਹੀ ਆ ਜਿਹੜਾ ਸ਼ਾਇਦ ਉਦੋਂ ਝੋਨਾ ਲਾਉਣਾ ਛੱਡਣਾ ਗਾ, ਨਹੀਂ ਬਹੁਤ ਬੁਰਾ ਹਾਲ ਹੋ ਜਾਊਗਾ ਆਉਣ ਵਾਲੇ।